ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜੀ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ, ਬਹੁਤ ਧਿਆਨ ਨਾਲ ਸੁਣਿਓ, ਬਹੁਤ ਸਿੱਖਿਆਦਾਇਕ ਗੱਲਾਂ ਨੇ ਇਹਦੇ ਵਿੱਚ, ਤੇ ਸਾਰੀ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸੁਣੋ ਫਿਰ ਅੱਜ ਦੀ ਬਾਤ। ਇੱਕ ਭਾਈ ਜ਼ਿਮੀਂਦਾਰ ਸੀਗਾ, ਉਹਦੇ ਦੋ ਮੁੰਡੇ ਸੀ। ਤਾਂ ਉਹ ਦੋਨੋਂ ਮੁੰਡੇ ਆਪਸ ਦੇ ਵਿੱਚ ਲੜਦੇ ਝਗੜਦੇ ਰਹਿੰਦੇ ਸੀ ਬਹੁਤ ਜ਼ਿਆਦਾ। ਜਦੋਂ ਇੱਕ ਦਿਨ ਉਹਨਾਂ ਨੇ ਕੀ ਕੀਤਾ, ਉਹ ਖੇਤ 'ਚ ਦੋਨੇ ਮੁੰਡੇ ਖੇਤ ਗਏ ਹੋਏ ਸੀ, ਤਾਂ ਜਦੋਂ ਉਹਨਾਂ ਦਾ ਬਾਪ ਮਗਰੋਂ ਰੋਟੀ ਲੈ ਕੇ ਗਿਆ ਉਹਨਾਂ ਦੀ, ਤਾਂ ਉਹ ਦੇਖਦਾ ਵੀ ਉਹ ਆਪਸ ਦੇ ਵਿੱਚ ਗੁੱਥਮ ਗੁੱਥਾ ਹੋਏ ਪਏ ਨੇ, ਲੜ ਰਹੇ ਨੇ ਬਹੁਤ ਖੇਤ 'ਚ। ਤਾਂ ਉਹਨੇ ਸੋਚਿਆ ਵੀ ਅੱਜ ਇਹਨਾਂ ਨੂੰ ਲੜ ਮਾਰੀ ਲੈਣ ਦੇ, ਦੇਖੀ ਜਾਊ, ਅੱਜ ਮੈਂ ਕੋਲੇ ਜਾਂਦਾ ਨਹੀਂ ਹਾਂ, ਅੱਕਿਆ ਪਿਆ ਮੈਂ ਵੀ ਇਹਨਾਂ ਤੋਂ। ਉਹ ਭਾਈ ਦੂਰ ਕਿਤੇ ਬੈਠ ਗਿਆ, ਦੇਖ ਕੇ ਉਹਨਾਂ ਨੂੰ ਉਹਲੇ ਜੇ ਦਰਖਤ ਦੇ ਨਾਲ ਲੱਗ ਕੇ। ਜਦੋਂ ਲੜ ਲੁੜ ਹਟੇ ਤਾਂ ਉਹ ਰੋਟੀ ਲੈ ਕੇ ਕੋਲੇ ਚਲਿਆ ਗਿਆ। ਉਹਨਾਂ ਨੂੰ ਕਹਿੰਦਾ ਵੀ ਖੂਬ ਲੜੇ ਅੱਜ ਤਾਂ ਫਿਰ, ਵੀ ਲੜ ਲਏ, ਹੋਰ ਲੜਨਾ ਦੇਖ ਲਓ, ਰੋਟੀ ਖਾਣੀ ਹੈ ਤਾਂ ਖਾ ਲਓ। ਚਲੋ ਜੀ, ਰੋਟੀ ਖਾ ਲਈ। ਉਹ ਕਹਿੰਦਾ ਮੇਰੇ ਕੋਲ ਦੋਨੇ ਬਹਿ ਜਾਓ ਇੱਥੇ। ਕਹਿੰਦਾ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਉਹਦੇ 'ਤੇ ਅਮਲ ਕਰੋਗੇ ਤੁਹਾਨੂੰ ਕੋਈ ਘਾਟਾ ਨਹੀਂ ਰਹਿਣਾ। ਉਹ ਕਹਿੰਦੇ ਕਹੋ। ਆਪਦੇ ਬਾਪ ਨੂੰ ਕਹਿੰਦੇ ਵੀ ਕਹੋ ਸਾਨੂੰ ਕੀ ਕਹਿਣਾ ਚਾਹੁੰਦੇ ਹੋ। ਉਹ ਕਹਿੰਦਾ ਭਾਈ ਇੱਕੋ ਹੀ ਗੱਲ ਹੈ ਵੀ ਘਰੋਂ ਖੇਤ, ਖੇਤੋਂ ਘਰੇ, ਬਸ ਇਹ ਤੋਂ ਬਾਅਦ ਤੁਹਾਨੂੰ ਹੋਰ ਕੋਈ ਗੱਲ ਨਹੀਂ ਆਉਣੀ ਚਾਹੀਦੀ। ਖੇਤ ਆਏ, ਕੰਮ ਧੰਦਾ ਕਰਿਆ, ਘਰ ਨੂੰ ਮੁੜ ਗਏ। ਦੂਜੇ ਦਿਨ ਜਿਹੜਾ ਜਿਹਾ ਤੁਹਾਡਾ ਖੇਤ ਦਾ ਕੰਮ ਹੁੰਦਾ ਉਹਦੇ ਖੇਤ ਬੰਨੇ ਆਓ, ਮੁੜ ਜਾਓ, ਵੀ ਹੋਰ ਕੋਈ ਤੁਸੀਂ ਦਿਮਾਗ 'ਚ ਕੋਈ ਪਾਸੇ ਇੱਧਰਲੀ ਗੱਲ ਬਣਾ ਲੈ ਕੇ ਆਓ। ਚਲੋ ਜੀ, ਕਹਿੰਦੇ ਠੀਕ ਹੈ। ਚਲੋ ਭਾਈ ਕੁਛ ਮਹੀਨੇ ਲੰਘੀ ਗਏ ਐਵੇਂ ਹੀ। ਇੰਨੇ ਉਹਨਾਂ ਦਾ ਬਾਪ ਸੀ ਮੁੰਡਿਆਂ ਦਾ ਜਿਹੜਾ ਭਾਈ ਉਹ ਮਰ ਗਿਆ। ਮਰਿਆ ਹੋਇਆ ਤਾਂ ਹੁਣ ਦੋਨੇ ਮੁੰਡੇ ਕਿੱਥੋਂ ਟਿਕਦੇ ਨੇ, ਫੇਰ ਲੜਾਈ ਝਗੜਾ। ਉਹਨਾਂ 'ਚੋਂ ਉਸ ਉਹਨਾਂ ਨੇ ਕੀ ਕੀਤਾ ਵੀ ਆਪਾਂ ਅੱਡ ਹੋ ਜਾਓ ਹੁਣ। ਅੱਡ ਹੋ ਗਏ। ਅੱਡ ਹੋਏ ਭਾਈ, ਇੱਕ ਮੁੰਡੇ ਨੇ ਤਾਂ ਆਪਦੇ ਬਾਪ ਵਾਲੀ ਕਹਾਣੀ ਗੱਲ ਲੜ ਗੱਠ ਦੇ ਲਈ ਵੀ ਖੇਤੋਂ ਘਰ, ਘਰੋਂ ਖੇਤ।
ਤੇ ਜਦੋਂ ਭਾਈ ਉਹ ਤਾਂ ਐਂ ਕਰਿਆ ਕਰੇ, ਜਿਹੋ ਜਿਹਾ ਕੰਮ ਧੰਦਾ ਹੋਇਆ ਕਰੇ ਖੇਤ ਕਰ ਲਿਆ ਕਰੇ, ਉਦੋਂ ਬਾਅਦ ਉਹ ਘਰੇ ਜਾ ਕੇ ਆਪਦਾ ਆਰਾਮ ਕਰੇ, ਦੂਜੇ ਦਿਨ ਫੇਰ ਆ ਜਿਆ ਕਰੇ। ਉਹਨੇ ਕੋਈ ਲਾਗਾ ਦੇਗਾ ਹੀ ਨਹੀਂ ਰੱਖਿਆ ਕਿਸੇ ਦਾ ਤੇ ਵਧੀਆ ਕਮਾਈ ਕਰਨ ਲੱਗ ਗਿਆ। ਵਧੀਆ ਉਹਨੂੰ ਆਮਦਨੀ ਹੋਣ ਲੱਗ ਗਈ, ਕਿਉਂ ਜਦੋਂ ਆਪਦੇ ਧਿਆਨ ਹੀ ਉਹਦਾ ਖੇਤੀ 'ਚ ਹੋ ਗਿਆ। ਚਲੋ ਉਹਨੇ ਆਪਦਾ ਵਧੀਆ ਗੁਜ਼ਾਰਾ ਕਰਨ ਲੱਗ ਗਿਆ, ਚਾਰ ਪੈਸੇ ਵੀ ਜਮ੍ਹਾਂ ਹੋ ਗਏ। ਤਾਂ ਉੱਧਰੋਂ ਜਿਹੜਾ ਦੂਜਾ ਮੁੰਡਾ ਸੀ, ਉਹਨੇ ਕੀ ਕੀਤਾ? ਉਹਨੇ ਕੋਈ ਅਮਲ ਨਾ ਕਰਿਆ ਗੱਲ ਤੇ, ਉਹ ਪਹਿਲਾਂ ਵੀ ਉਹੀ ਲੜਦਾ ਰਹਿੰਦਾ ਸੀ ਦੂਜੇ ਨਾਲ। ਤਾਂ ਉਹਨੇ ਕੀ ਕਰਿਆ ਭਾਈ, ਮਹਿਫਲਾਂ ਲਾਉਣ ਲੱਗ ਗਿਆ, ਖਾਣ ਪੀਣ ਲੱਗ ਗਿਆ, ਤਾਂ ਸ਼ਰਾਬਾਂ ਪੀਣ ਲੱਗ ਗਿਆ। ਦੋ ਇੱਧਰੋਂ ਟੋਲੇ ਆ ਗਏ, ਦੋ ਇੱਧਰੋਂ ਟੋਲੇ ਆ ਗਏ, ਫਿਰ ਤੁਹਾਨੂੰ ਪਤਾ ਹੀ ਹੈ ਬਚਣਾ ਬਚਾਉਣਾ ਕੀ ਹੈ, ਖੇਤ ਬੰਨੇ ਜਾਇਆ ਹੀ ਨਾ ਕਰੇ। ਉਹ ਤਾਂ ਭਾਈ ਗਰੀਬੀ ਆਉਣ ਲੱਗ ਗਈ, ਜਿਹੜੇ ਚਾਰ ਪੈਸੇ ਹੈਗੇ ਤੇ ਉਹ ਖਾਣ ਲੱਗ ਗਿਆ, ਐਂ ਉਡਾਉਣ ਲੱਗ ਗਿਆ, ਭੁੱਖੇ ਮਰਨ ਲੱਗ ਗਏ। ਦੋ ਉਹਦੇ ਬੱਚੇ ਸੀ। ਭਾਈ ਆਂਢ ਗੁਆਂਢ ਚੋਂ ਮੰਗਿਆ ਕਰਨ, ਹੁਣ ਰੋਜ਼ ਕਿਹੜਾ ਦਿੰਦਾ ਹੈ? ਲੜ ਭਿੜ ਕੇ ਆਪਦੇ ਭਾਈ ਤੋਂ ਲਿਆਇਆ ਕਰੇ ਰੋਟੀ ਪਾਣੀ ਖਾਣ ਨੂੰ, ਉਹ ਵਿਚਾਰਾ ਡਰਦਾ ਸ਼ਰਮ ਦਾ ਮਾਰਾ ਦੇ ਦਿਆ ਕਰੇ। ਇੱਕ ਦਿਨ ਉਹਨੇ ਸੋਚਿਆ ਭਾਈ ਨੇ, ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਇਹ ਐਂ ਨਹੀਂ ਆਪਣਾ ਖਹਿੜਾ ਛੱਡਦਾ, ਵੀ ਇਹ ਤਾਂ ਦੁਖੀ ਹੋਈ ਕਰੀ ਜਾਂਦਾ ਵੀ ਹੋਈਏ ਨਾ ਤਾਂ ਆਪਾਂ ਇੱਥੋਂ ਪਿੰਡ ਛੱਡ ਕੇ ਵਗ ਜਾਓ, ਇੱਥੋਂ ਸਾਰਾ ਕੁਛ ਵੇਚ ਕੇ ਆਪਾਂ ਕਿਸੇ ਹੋਰ ਪਿੰਡ ਜ਼ਮੀਨ ਜਾਇਦਾਦ ਬਣਾ ਕੇ ਉੱਥੇ ਹੀ ਘਰ ਪਾ ਲੈਂਦੇ ਹਾਂ। ਚਲੋ ਭਾਈ ਇੱਥੋਂ ਆਪਦੀ ਜਾਇਦਾਦ ਵੇਚੀ ਉਹਨਾਂ ਨੇ, ਵੇਚ ਕੇ ਘਰ ਵੀ ਵੇਚ ਗਏ, ਲਵੇ ਨੇੜੇ ਕਿਸੇ ਪਿੰਡ ਦੇ ਵਿੱਚ ਘਰ ਪਾ ਲਿਆ, ਜ਼ਮੀਨ ਉੱਥੇ ਖਰੀਦ ਲਈ। ਉਹ ਜਾ ਕੇ ਉੱਥੇ ਵੀ ਉਹੀ ਕੰਮ ਕਰਦਾ ਵੀ ਖੇਤੋਂ ਘਰ, ਘਰੋਂ ਖੇਤ। ਉੱਥੇ ਵੀ ਭਾਈ ਉਹਦਾ ਕੰਮ ਚੰਗਾ ਚੱਲ ਪਿਆ। ਚਲੋ ਰੁੜਦਾ ਕੰਮ। ਇੱਧਰੋਂ ਜਿਹੜਾ ਦੂਜਾ ਸੀ, ਉਹਦਾ ਬੁਰਾ ਹਾਲ, ਭੁੱਖਾ ਤਿਹਾਇਆ, ਜਵਾਕ ਵੀ ਭੁੱਖੇ ਰਿਹਾ ਕਰਨ, ਗੁਆਂਢੀ ਰੋਜ਼ ਗਾਲਾਂ ਦੇਣ, ਉਹ ਕੌਣ ਦਿੰਦਾ? ਆਪਦਾ ਤਾਂ ਹਲੇ ਕੋਈ ਦੇ ਦੇਵੇ, ਉਹ ਵੀ ਰੋਜ਼ ਨਹੀਂ ਦਿੰਦਾ। ਫੇਰ ਭਾਈ ਉਹਨੇ ਕੀ ਕਰਿਆ, ਪਤਾ ਸੁਤਾ ਕਰਕੇ ਵੀ ਉਹ ਕਿੱਥੇ ਗਿਆ, ਆਪਦੇ ਭਾਈ ਦੇ ਮਗਰ ਹੀ ਵਗ ਗਿਆ। ਉਹਦੇ ਘਰ ਵਾਲੀ ਉਹਨੂੰ ਕਹਿੰਦੀ ਤੂੰ ਐਂ ਕਰ, ਕਹਿੰਦੀ ਹੁਣ ਆਪਣੇ ਤਾਂ ਨਿਆਣੇ ਵੀ ਭੁੱਖੇ ਰਹਿੰਦੇ ਨੇ, ਆਪਾਂ ਵੀ, ਕਹਿੰਦੀ ਐਂ ਕਿਵੇਂ ਚੱਲੂ, ਕੁਛ ਹੈ ਹੀ ਨਹੀਂ, ਰਿਹਾ ਨਹੀਂ ਕੋਲੇ, ਸਭ ਵਿਕ ਗਿਆ। ਕਹਿੰਦੀ ਤੂੰ ਆਪਾਂ ਉੱਥੇ ਹੀ ਚੱਲਦੇ ਹਾਂ, ਕਹਿੰਦੀ ਮੈਂ ਉਹਨਾਂ ਦੇ ਗੋਹੇ ਕੂੜੇ ਕਰ ਲਿਆ ਕਰੂੰ, ਭਾਂਡੇ ਮਾਂਜ ਲਿਆ ਕਰੂੰ, ਕਹਿੰਦੀ ਤੂੰ ਖੇਤ ਬੰਨੇ ਕੰਮ ਕਰਾ ਦਿਆ ਕਰੀਂ, ਵੀ ਚੱਲ ਆਪਾਂ ਨੂੰ ਢਿੱਡ ਭਰ ਕੇ ਰੋਟੀ ਤਾਂ ਮਿਲ ਜਿਆ ਕਰੂ। ਭਾਈ ਉਹ ਤਾਂ ਵਗ ਗਏ ਉੱਥੇ ਹੀ ਭਾਈ ਲਵੇ। ਉਹਨੂੰ ਜਾ ਕੇ ਕਹਿੰਦਾ ਆਪਦੇ ਭਾਈ ਨੂੰ, ਕਹਿੰਦਾ ਵੀ ਮੈਂ ਤੇਰਾ ਸਾਰਾ ਕੰਮ ਕਰਾਇਆ ਕਰੂੰਗਾ। ਉਹ ਕਹਿੰਦਾ ਵੀ ਦੇਖ, ਮੇਰਾ ਤਾਂ ਮੈਨੂੰ ਤਾਂ ਤੇਰੀ ਕੋਈ ਲੋੜ ਨਹੀਂ, ਮੇਰਾ ਤਾਂ ਸੀਰੀ ਮੇਰੇ ਨਾਲ ਰਲਿਆ ਹੋਇਆ, ਡਰਾਈਵਰ ਟਰੈਕਟਰ ਮੇਰੇ 'ਤੇ ਰੱਖਿਆ ਹੋਇਆ ਡਰਾਈਵਰ, ਮੇਰਾ ਤਾਂ ਭਾਈ ਦੇਖ ਵਧੀਆ ਸਰਦਾ ਵੀ ਮੈਨੂੰ ਤੇਰੀ ਕੋਈ ਲੋੜ ਨਹੀਂ, ਡੰਗਰਾਂ ਪਸ਼ੂਆਂ 'ਤੇ ਮੈਂ ਪਾਲੀ ਰੱਖਿਆ ਹੋਇਆ। ਉਹ ਕਹਿੰਦਾ ਨਾ ਭਾਈ, ਮੈਂ ਤਾਂ ਤੇਰੇ ਕੋਲੇ ਰਹੂੰ। ਉਹ ਕਹਿੰਦਾ ਚੰਗਾ। ਫਿਰ ਉਹ ਵੀ ਸਮਝ ਗਿਆ ਵੀ ਭੁੱਖਾ ਮਰਦਾ ਆ ਗਿਆ।
ਉਹ ਕਹਿੰਦਾ, ਚੰਗਾ ਫਿਰ ਤੂੰ ਐਂ ਕਰੀਂ ਵੀ ਤੇਰੇ ਘਰ ਵਾਲੀ ਜੇ ਸਾਰਾ ਕੰਮ ਕਰਿਆ ਕਰੂਗੀ, ਵੀ ਤੈਂ ਸੀਰੀ ਪਾਲੀਆਂ ਨੂੰ ਰੋਟੀ ਦੇ ਕੇ ਨਾਲੇ ਤਾਂ ਇਹਨਾਂ ਨਾਲ ਖੇਤ 'ਚ ਕੰਮ ਕਰਾਉਣਾ, ਨਾਲੇ ਜਦੋਂ ਇਹਨਾਂ ਨੂੰ ਰੋਟੀ ਪਾਣੀ ਖਵਾ ਕੇ ਬਚਿਆ ਹੋਇਆ ਖੁਚਿਆ ਕਹਿੰਦਾ ਤੈਨੂੰ ਖਾਣਾ ਪਿਆ ਕਰੂ। ਉਹ ਕਹਿੰਦਾ, ਮੈਨੂੰ ਮਨਜ਼ੂਰ ਹੈ। ਚਲੋ ਜੀ, ਲੱਗ ਗਏ ਕੰਮ ਧੰਦੇ ਕਰਦੇ ਨੇ, ਰੋਜ਼ ਰੋਟੀ ਪਾਣੀ ਖੇਤ ਲਿਜਾਂਦਾ, ਚਾਹ ਪਾਣੀ ਦੇਣ ਜਾਂਦਾ, ਉਹਨੂੰ ਭੇਜ ਦਿੰਦੇ ਨੇ ਵੀ ਜਾ ਲਿਆ ਘਰੋਂ। ਤਾਂ ਜਦੋਂ ਸੀਰੀ ਪਾਲੀ ਨੌਕਰ ਖਾ ਹਟਦੇ ਨੇ ਤਾਂ ਫਿਰ ਬਾਅਦ ਚੋਂ ਰੋਟੀ ਖਾਂਦਾ, ਜਿਹੀ ਜੀ ਦੋ ਇੱਕ ਜਿਹੀਆਂ ਜਿਹੀਆਂ ਬਚਣ ਖਾ ਲੈਂਦਾ। ਚਲੋ ਭਾਈ, ਰਹਿੰਦੇ ਰਹੇ ਰਹਿੰਦੇ ਰਹੇ ਤਾਂ ਦੀਵਾਲੀ ਦਾ ਦਿਨ ਆ ਗਿਆ। ਦੀਵਾਲੀ ਆਈ ਤਾਂ ਵਧੀਆ ਦੀਵਾਲੀ ਮਨਾਈ ਉਹਨੇ ਬੰਦੇ ਨੇ, ਮੁੰਡੇ ਨੇ, ਉਹਦੇ ਭਾਈ ਨੇ। ਤਾਂ ਉਹਨੇ ਰੋਟੀ ਰਾਟੀ ਵਧੀਆ ਬਣਵਾ ਕੇ ਘਰੇ ਉਹਨੂੰ ਕਹਿੰਦਾ ਆਪਦੇ ਭਾਈ ਨੂੰ, ਕਹਿੰਦਾ ਐਂ ਕਰ ਵੀ ਆਹ ਵੀ ਤੈਨੂੰ ਰੋਟੀ ਪਾ ਕੇ ਫੜਾਉਂਦੇ ਹਾਂ, ਵੀ ਉਹ ਫਲਾਨੇ ਥਾਵੇਂ ਘਰ ਆ ਪਿੰਡ 'ਚ ਪਰਲੇ ਪਾਸੇ, ਵੀ ਮੇਰਾ ਪੁਰਾਣਾ ਦੋਸਤ ਹੈ ਉਹ, ਵੀ ਉਹਨਾਂ ਦੇ ਘਰੇ ਇਹ ਪ੍ਰਸ਼ਾਦਾ ਦੇ ਕੇ ਆ ਤੂੰ, ਜੋ ਵੀ ਘਰੇ ਤਿਉਣ 'ਚ ਬਣਿਆ ਵੀ ਉਹਨਾਂ ਨੂੰ ਫੜਾ ਕੇ ਆ ਮੇਰੇ ਵੱਲੋਂ। ਉਹ ਕਹਿੰਦਾ ਠੀਕ ਹੈ। ਉਹਨਾਂ ਨੇ ਭਾਈ ਥਾਲ 'ਚ ਪਾ ਕੇ ਮਠਿਆਈਆਂ ਮਠੂਈਆਂ ਸਾਰਾ ਕੁਛ ਜੋ ਬਣਾਇਆ ਹੋਇਆ ਸੀ ਘਰੇ ਭੇਜਤਾ ਅਤੇ ਚਲਿਆ ਗਿਆ ਉਹਨਾਂ ਦੇ ਘਰੇ ਦੇਣ। ਜਦੋਂ ਉਹਨਾਂ ਦਾ ਘਰੇ ਗਿਆ ਤਾਂ ਉਹ ਬਾਹਰ ਉਹਨਾਂ ਦੇ ਬਾਰ ਮੂਹਰੇ ਖੜ੍ਹ ਕੇ ਥਾਲ ਤਾਂ ਉਹਨੇ ਧਰਤਾ ਦੇਹਲੀਆਂ ਤੋਂ ਅੰਦਰਲੇ ਪਾਸੇ, ਜਿਹੜਾ ਹੋਰ ਸਮਾਨ ਤੀ ਦੇਹਲੀਆਂ ਤੋਂ ਅੰਦਰਲੇ ਪਾਸੇ ਧਰਤਾ, ਆਪ ਖੜ੍ਹ ਕੇ ਸੋਚਾਂ 'ਚ ਪੈ ਗਿਆ। ਕਹਿੰਦਾ ਲੈ ਮੇਰੇ ਨਾਲ ਤਾਂ ਸੀਰੀ ਪਾਲੀ ਵੀ ਚੰਗੇ ਨੇ, ਆਹ ਦੋਸਤ ਵੀ ਚੰਗਾ, ਮੈਨੂੰ ਤਾਂ ਕਹਿੰਦਾ ਮਗਰੋਂ ਖਾਣਾ ਪੀਣਾ ਮਿਲਦਾ, ਕਹਿੰਦਾ ਇਹਨੂੰ ਅੱਜ ਕਿੰਨਾ ਕੁਛ ਮਿਲ ਗਿਆ, ਮੈਨੂੰ ਕਹਿੰਦਾ ਸਭ ਤੋਂ ਮਗਰੋਂ ਮਿਲੂ, ਕਹਿੰਦਾ ਮੇਰੇ ਕਰਮ ਕਹੇ ਜੇ ਨੇ, ਮੇਰੇ ਭਾਈ ਦੇ ਕਰਮ ਕਹੇ ਜੇ ਨੇ। ਭਾਈ ਉਹ ਐ ਸੋਚਾਂ 'ਚ ਪੈ ਕਰਦਾ ਕਰਦਾ ਉਹ ਤਾਂ ਮਗਰ ਹੀ ਮੁੜ ਗਿਆ, ਥਾਲ ਤਾਂ ਫੜਾਉਣਾ ਹੀ ਭੁੱਲ ਗਿਆ, ਉੱਥੇ ਧਰ ਗਿਆ ਦੇਹਲੀਓਂ ਅੰਦਰਲੇ ਪਾਸੇ। ਗਿਆ ਹੋਇਆ ਤਾਂ ਭਾਈ ਜਦੋਂ ਗਾਹਾਂ ਵਗ ਗਿਆ ਖਾਸੀ ਦੂਰ, ਉਹਦੇ ਤਾਂ ਯਾਦ ਆ ਗਿਆ ਵੀ ਮੈਂ ਤਾਂ ਭੋਜਨ ਜਿਹੜਾ ਲੱਗਿਆ ਮੈਂ ਤਾਂ ਫੜਾ ਕੇ ਨਹੀਂ ਆਇਆ, ਮੈਂ ਤਾਂ ਬਾਹਰ 'ਚ ਹੀ ਧਰਿਆ ਆ। ਤਾਂ ਭਾਈ ਉਹ ਮਗਰ ਮੁੜਿਆ, ਮਗਰ ਮੁੜ ਕੇ ਜਾ ਕੇ ਜਦੋਂ ਉਹ ਗਿਆ ਦੁਬਾਰੇ ਉਸੇ ਘਰੇ, ਦੇਖਦਾ ਵੀ ਥਾਲ ਤਾਂ ਉਵੇਂ ਹੀ ਪਿਆ ਉੱਥੇ ਢਕਿਆ, ਵੀ ਉੱਥੇ ਇੱਕ ਬੰਦਾ ਖੜ੍ਹਾ ਕੋਲੇ। ਉਹ ਕਹਿੰਦਾ, ਉਹ ਬੰਦਾ ਉਹਨੂੰ ਕਹਿੰਦਾ, ਕਹਿੰਦਾ ਆ ਗਿਆ ਤੂੰ ਮੁੜ ਕੇ? ਕਹਿੰਦਾ ਤੈਨੂੰ ਪਤਾ ਹੈ ਕੀ ਗਲਤੀ ਕਰਕੇ ਗਿਆ? ਕਹਿੰਦਾ ਜਿਹੜੀ ਆਹ ਕੌਲੀ ਹੈ ਨਾ, ਕਹਿੰਦਾ ਇਹ ਚਾਂਦੀ ਦੀ ਕੌਲੀ ਹੈ, ਆਹ ਜਿਹੜਾ ਚਮਚਾ ਹੈ ਇਹ ਸਿਉਨੇ ਦਾ ਚਮਚਾ ਹੈ, ਥਾਲ ਚਾਂਦੀ ਦਾ ਹੈ। ਕਹਿੰਦਾ ਤੂੰ ਮਹਿੰਗਾ ਸਮਾਨ ਐਈਂ ਛੱਡ ਕੇ ਤੁਰ ਗਿਆ, ਕਹਿੰਦਾ ਤੈਨੂੰ ਕੋਈ ਸੰਗ ਸ਼ਰਮ ਹੀ ਨਹੀਂ ਆਈ।
ਉਹ ਕਹਿੰਦਾ, ਮੈਂ ਤਾਂ ਚਾਹੇ ਛੱਡ ਗਿਆ, ਪਰ ਕਹਿੰਦਾ ਤੈਂ ਫਿਰ ਇਹ ਚੱਕਿਆ ਕਿਉਂ ਨਹੀਂ? ਤੂੰ ਕੌਣ ਆ ਜਿਹੜਾ ਰਾਖੀ ਕਰਦਾ ਇਹਨਾਂ ਦੀ? ਉਹ ਕਹਿੰਦਾ, ਮੈਂ ਤੇਰੇ ਸਮਝ 'ਚ ਨਹੀਂ ਆਉਣਾ। ਉਹ ਕਹਿੰਦਾ, ਨਾ ਨਾ, ਸਮਝ 'ਚ ਕਿਉਂ ਨਹੀਂ ਆਉਣਾ? ਕਹਿੰਦਾ, ਤੂੰ ਮੈਨੂੰ ਦਿਸ ਤਾਂ ਰਿਹਾ ਖੜ੍ਹਾ, ਦੱਸ ਮੈਨੂੰ ਤੂੰ ਕੌਣ ਹੈ? ਉਹ ਕਹਿੰਦਾ, ਮੈਂ ਤੇਰੇ ਭਾਈ ਦਾ ਕਰਮ ਆ। ਕਹਿੰਦਾ, ਜਿੱਥੇ ਵੀ ਉਹਨੂੰ ਲੋੜ ਹੁੰਦੀ ਹੈ, ਕਹਿੰਦਾ ਫਿਰ ਮੈਂ ਉਹਦਾ ਕਰਮ ਉਹਦੇ ਮਦਦ ਕਰਨ ਲਈ ਉੱਥੇ ਹੀ ਜਾਂਦਾ, ਮੈਂ ਉਹਦਾ ਸਾਥ ਦਿੰਦਾ, ਕਹਿੰਦਾ ਚੌਵੀ ਘੰਟੇ। ਉਹ ਕਹਿੰਦਾ, ਅੱਛਾ। ਕਹਿੰਦਾ, ਮੇਰੇ ਭਾਈ ਦਾ ਕਰਮ ਹੈ, ਫਿਰ ਤਾਂ ਤੂੰ ਮੇਰਾ ਵੀ ਕਰਮ ਹੈ। ਉਹ ਕਹਿੰਦਾ, ਨਾ, ਤੇਰਾ ਕਰਮ ਤੇਰੇ ਨਾਲ, ਤੇਰੇ ਭਾਈ ਦਾ ਕਰਮ ਤੇਰੇ ਨਾਲ। ਉਹ ਕਹਿੰਦਾ, ਫਿਰ ਮੇਰਾ ਕਰਮ ਕਿੱਥੇ ਹੈ? ਉਹ ਕਹਿੰਦਾ, ਤੂੰ ਸੋਚ, ਕਹਿੰਦਾ ਤੂੰ ਕਿਹੋ ਜਿਹੇ ਕੰਮ ਕਰਦਾ? ਕਹਿੰਦਾ, ਕਰਮ ਤਾਂ ਨਾਲ ਹੀ ਹੁੰਦਾ, ਚਾਹੇ ਉਹਨੂੰ ਚੰਗਾ ਬਣਾ ਲਓ ਚਾਹੇ ਮੰਦਾ ਬਣਾ ਲਓ। ਕਹਿੰਦਾ, ਤੂੰ ਉਹਨੂੰ ਮਾੜਾ ਬਣਾਈ ਫਿਰਦਾ, ਤੇਰਾ ਮਾੜਾ ਕਹਿੰਦਾ ਉਹ ਵੀ ਤੇਰੇ ਨਾਲ ਹੀ ਹੈ। ਅਤੇ ਕਹਿੰਦਾ, ਤੂੰ ਜੇ ਉਹਨੂੰ ਜਗਾ ਲੇਗਾ ਉਹ ਜਾਗ ਵੀ ਪਊਗਾ। ਉਹ ਕਹਿੰਦਾ, ਕਿਵੇਂ ਜਗਾਵਾਂ? ਕਹਿੰਦਾ, ਤੂੰ ਐਂ ਕਰੀਂ, ਅੱਜ ਤੋਂ ਬਾਅਦ ਕਹਿੰਦਾ ਤੇਰੇ ਘਰ ਵਾਲੀ ਅਤੇ ਤੂੰ, ਕਹਿੰਦਾ ਜਿੱਥੇ ਤੁਸੀਂ ਰਹਿੰਦੇ ਹੋ ਆਪਦੇ ਭਾਈ ਲਵੇ, ਕਹਿੰਦਾ ਜੇ ਉਹ ਤੁਹਾਨੂੰ ਕੁਛ ਕਹੇ, ਕੁੱਟੇ ਮਾਰੇ, ਜੋ ਮਰਜ਼ੀ ਕਹੇ, ਗਾਲਾਂ ਕੱਢੇ, ਕਹਿੰਦਾ ਤੁਸੀਂ ਮੂਹਰੇ ਨਹੀਂ ਬੋਲਣਾ, ਬਸ ਸੱਤ ਵਚਨ ਕਹਿਣਾ ਉਹਨੂੰ, ਸਿਰਫ ਸੱਤੋ ਸੱਤ, ਸੱਤੋ ਸੱਤ। ਉਹ ਕਹਿੰਦਾ, ਠੀਕ ਹੈ। ਕਹਿੰਦਾ, ਫਿਰ ਤੇਰਾ ਕਰਮ ਜਾਗੂਗਾ, ਕਹਿੰਦਾ ਤੂੰ ਦੇਖੀ। ਉਹ ਮੰਨ ਗਿਆ ਭਾਈ। ਗਿਆ ਜਦੋਂ ਘਰੇ ਵਗ ਗਿਆ ਤਾਂ ਭਾਈ ਉਹਨੂੰ ਕਹਿੰਦਾ, ਡੰਡਾ ਤੀ ਭਾਈ ਨੇ ਚੱਕੀ ਉੱਥੋਂ ਛਟੀ, ਚੱਕ ਕੇ ਉਹਦੇ ਦੋ ਤਿੰਨ ਮਾਰੀਆਂ ਆਪਦੇ ਭਾਈ ਦੇ। ਉਹਨੂੰ ਕਹਿੰਦਾ, ਤੈਨੂੰ ਕਿਹੜੇ ਵੇਲੇ ਦਾ ਤੋਰਿਆ ਹੋਇਆ ਹੈ? ਕਹਿੰਦਾ ਤੂੰ ਕੰਮ ਤੋਂ ਟਲਦਾ, ਉੱਥੇ ਹੀ ਜਾ ਕੇ ਬਹਿ ਗਿਆ ਅਤੇ ਤੂੰ ਕਹਿੰਦਾ ਆਇਆ ਨਾ ਮੁੜ ਕੇ। ਭਾਈ ਉਹਨੇ ਉਹ ਕਹਿੰਦਾ, ਸੱਤ ਸੱਤ ਸੱਤੋ ਸੱਤ। ਕਹਿੰਦਾ ਕਹਿੰਦਾ ਕੋਈ ਨਾ ਬਾਈ, ਸੱਤੋ ਸੱਤ। ਉਹ ਕਹਿੰਦਾ, ਬੜਾ, ਕਹਿੰਦਾ ਅੱਗੇ ਤਾਂ ਮੂਹਰੇ ਬੋਲਦਾ ਤੀ, ਅੱਜ ਕਹਿੰਦਾ ਸੱਤੋ ਸੱਤ ਕਿੱਥੋਂ ਲੈ ਲਈ ਹੋਈ ਤੈਂ? ਕਹਿੰਦਾ, ਹਾਂ ਭਾਈ, ਸੱਤੋ ਸੱਤ। ਉਹਦੇ ਘਰ ਵਾਲੀ ਵੀ ਜੇ ਉਹਦੀ ਉਹ ਘੂਰਿਆ ਕਰੇ ਉਹਨੂੰ ਉਹਦੀ ਜਠਾਣੀ, ਉਹ ਤਾਂ ਉਹਨੂੰ ਉਹ ਵੀ ਕਹਿ ਦਿਆ ਕਰੇ ਸੱਤੋ ਸੱਤ। ਚਲੋ ਜੀ, ਟਾਈਮ ਲੰਘਦਾ ਗਿਆ, ਸਾਲ ਭਰ ਹੋ ਗਿਆ। ਜਦੋਂ ਉਹ ਜਿਹੜਾ ਕਰਮ ਸੀ ਨਾ, ਜਿਹੜਾ ਕਰਮ, ਮੈਂ ਇੱਥੇ ਇੱਕ ਗੱਲ ਦੱਸਣੀ ਭੁੱਲ ਗਈ, ਉਹ ਕਰਮ ਨੇ ਇਹ ਕਿਹਾ ਸੀ ਉਹਨਾਂ ਨੂੰ ਵੀ ਜਦੋਂ ਅਗਲੀ ਦੀਵਾਲੀ ਆਊ ਨਾ, ਉਦੋਂ ਤਿੰਨ ਦਿਨ ਪਹਿਲਾਂ ਤੂੰ ਇੱਥੋਂ ਛੱਡ ਕੇ ਆਪਦੇ ਘਰੇ ਵਗ ਜੀਂ, ਤੈਨੂੰ ਕਰਮ ਮਿਲੂ ਉੱਥੇ। ਉਹ ਕਹਿੰਦਾ, ਸੱਤ ਵਚਨ। ਤਾਂ ਭਾਈ ਅਗਲੀ ਦੀਵਾਲੀ ਆ ਗਈ, ਸਾਲ ਭਰ ਸੱਤੋ ਸੱਤ ਕਹਿ ਕੇ ਕੱਢ ਲਿਆ ਤੀਵੀਂ ਆਦਮੀ ਨੇ ਦੋਹਾਂ ਨੇ। ਤਾਂ ਤਿੰਨ ਦਿਨ ਪਹਿਲਾਂ ਦੀਵਾਲੀ ਤੋਂ ਕਹਿੰਦਾ ਵੀ ਮੈਨੂੰ ਤਿੰਨ ਦਿਨ ਪਹਿਲਾਂ ਕਿਹਾ ਤੀ ਉਹਨੇ ਕਰਮ ਨੇ, ਮੇਰੇ ਭਾਈ ਦੇ ਨੇ, ਆਪਦੇ ਭਾਈ ਨੂੰ ਕਹਿੰਦਾ ਵੀ ਅਸੀਂ ਬਾਈ ਹੁਣ ਆਪਦੇ ਘਰੇ ਜਾਂਦੇ ਹਾਂ। ਉਹ ਕਹਿੰਦਾ, ਵਗ ਜਾਓ, ਮੈਂ ਕਿਹੜਾ ਤੁਹਾਨੂੰ ਕਾਰਡ ਦੇ ਕੇ ਲੈ ਕੇ ਆਇਆ ਆ, ਭੁੱਖੇ ਮਰਦੇ ਆਏ ਤੇ ਤੁਸੀਂ, ਮੈਨੂੰ ਕੀ ਹੈ, ਕਹਿੰਦਾ ਜਦ ਮਰਜ਼ੀ ਵਗ ਜਾਓ।
ਤਾਂ ਭਾਈ ਉਹ ਬੱਚਿਆਂ ਨੂੰ ਲੈ ਕੇ ਚਲੇ ਗਏ। ਜਦੋਂ ਚਲੇ ਗਏ ਤਾਂ ਜਦੋਂ ਪਿੰਡ ਦੀ ਜੂਹ ਵੜਨ ਲੱਗੇ ਤਾਂ ਉੱਥੇ ਇੱਕ ਪੰਡਤ ਖੜ੍ਹਾ ਮਿਲਿਆ ਉਹਨਾਂ ਨੂੰ, ਆਥਣ ਦਾ ਟਾਈਮ ਹੈ। ਪੰਡਤ ਉਹਨਾਂ ਨੂੰ ਕਹਿੰਦਾ ਵੀ ਬਾਈ ਜੀ, ਕਹਿੰਦਾ ਮੈਂ ਭੁੱਖਾ, ਮੈਂ ਪ੍ਰਸ਼ਾਦਾ ਛਕਣਾ। ਉਹ ਕਹਿੰਦਾ ਪ੍ਰਸ਼ਾਦਾ ਤਾਂ ਸਾਨੂੰ ਨਹੀਂ ਮਿਲਦਾ, ਕਹਿੰਦਾ ਤੈਨੂੰ ਕਿੱਥੋਂ ਛਕਾਵਾਂਗੇ, ਸਾਨੂੰ ਤਾਂ ਕਹਿੰਦਾ ਖੁਦ ਭੁੱਖੇ ਫਿਰਦੇ ਹਾਂ ਅਸੀਂ ਤਾਂ ਤੁਰੇ। ਉਹਦੇ ਘਰ ਵਾਲੀ ਕਹਿੰਦੀ ਐਂ ਕਰ, ਕਹਿੰਦੀ ਚੱਲ ਹੁਣ ਮੂਹਰੇ ਰਾਤ ਹੈ, ਕਹਿੰਦੀ ਇਹ ਕਿੱਥੇ ਜਾਣਗੇ ਪੰਡਤ ਜੀ, ਕਹਿੰਦੀ ਆਪਾਂ ਘਰੇ ਤਾਂ ਜਿਹੇ ਜਿਹੀ ਟੁੱਟਿਆ ਭੱਜਿਆ ਘਰ ਹੈ, ਕਹਿੰਦੀ ਆਪਾਂ ਸਾਰ ਲਾਂਗੇ, ਬਹਿ ਕੇ ਰਾਤ ਕੱਟ ਲਾਂਗੇ, ਵੀ ਖਾਣਾ ਤਾਂ ਚੱਲ ਦੇਖੀ ਜਾਊ, ਵੀ ਨਹੀਂ ਇਹਨੂੰ ਕੱਲ੍ਹ ਨੂੰ ਛਕਾ ਦਾਂਗੇ। ਕਹਿੰਦੀ ਨਾਲੇ ਕਹਿੰਦੀ ਉਹ ਹੈ ਦੋ ਦਿਨ ਰੱਖੋ, ਕਹਿੰਦੀ ਆਪਣੇ ਤਾਂ ਕਿਸੇ ਪੰਡਤ ਨੇ ਰੋਟੀ ਵੀ ਨਹੀਂ ਖਾਣ ਆਉਣਾ, ਕਹਿੰਦੀ ਆਪਾਂ ਇਹਨੂੰ ਪ੍ਰਸ਼ਾਦਾ ਛਕਾ ਦਾਂਗੇ ਵੱਡੇ ਵਡੇਰਿਆਂ ਦਾ ਦੀਵਾਲੀ ਵਾਲੇ ਦਿਨ। ਲੈ ਗਏ ਭਾਈ ਉਹਨੂੰ ਘਰੇ। ਜਦੋਂ ਲੈ ਗਏ ਤਾਂ ਦੋ ਦਿਨ ਤਾਂ ਕੱਢੇ ਆਈ, ਚਾਰ ਘਰ ਦੇ ਚਾਰਾਂ ਖੂੰਜਿਆਂ 'ਚ ਬੈਠ ਕੇ ਰਾਤ ਕੱਟਿਆ ਕਰਨ, ਥਾਂ ਤਾਂ ਹੈ ਨਹੀਂ ਤੀ, ਥੋੜ੍ਹਾ ਜਿਹਾ ਥਾਂ ਸੀ। ਇੱਕ ਖੂੰਜੇ 'ਚ ਆਪ ਬਹਿ ਗਿਆ, ਇੱਕ 'ਚ ਘਰ ਵਾਲੀ ਬਹਿ ਗਈ, ਇੱਕ 'ਚ ਪੰਡਤ ਬੈਠਿਆ ਤਾਂ ਇੱਕ 'ਚ ਭਾਈ ਬੱਚੇ ਬੈਠਿਆ। ਤੇ ਕਹਿੰਦੇ ਐਂ ਬੈਠ ਕੇ ਜਿਹਨੂੰ ਨੀਂਦ ਆਉਂਦੀ ਐਂ ਸੌਂ ਸੂੰ ਲਓ, ਥਾਂ ਥੋੜ੍ਹਾ ਜਿਹਾ ਸੀ। ਚਲੋ ਜੀ ਦੋ ਦਿਨ ਕੱਢੇ ਤਾਂ ਦੂਜੇ ਦਿਨ ਉਹਨੇ ਕਿਹਾ ਵੀ ਪੰਡਤ ਨੂੰ ਤਾਂ ਦੇਈਏ ਕੁਛ, ਵੀ ਫਿਰ ਹੁਣ ਤਿਉਹਾਰ ਹੈ, ਰੋਟੀ ਵੀ ਖਵਾਉਣੀ ਹੈ। ਉਹ ਕਹਿੰਦਾ ਮੈਂ ਜਿਹੜਾ ਫਲਾਨਾ ਮਸ਼ੀਨ ਕੱਢਦੀ ਹੈ ਚੌਲ, ਫਲਾਨੇ ਦੀ ਚੌਲ ਕੱਢਦੇ ਨੇ, ਮੈਂ ਕਹਿੰਦਾ ਉਹਨਾਂ ਦੇ ਜਾਂਦਾ, ਕਹਿੰਦਾ ਉੱਥੇ ਕੂੜੇ ਕੱਪੇ ਦੇ ਵਿੱਚ ਚੌਲ ਹੁੰਦੇ ਨੇ, ਕਹਿੰਦਾ ਉਹ ਸੰਭਰ ਕੇ ਸਿੱਟਦੇ ਨੇ, ਕਹਿੰਦਾ ਮੈਂ ਉਹ ਉਹਨਾਂ 'ਚੋਂ ਕੁਛ ਨਾ ਕੁਛ ਤਾਂ ਮੈਨੂੰ ਥਿਆਊ, ਕਹਿੰਦਾ ਮੈਂ ਚੁਗ ਕੇ ਲਿਆਉਣਾ, ਤੂੰ ਕਹਿੰਦਾ ਨੂਣ ਮਿਰਚ ਮੰਗ ਲਿਆ ਕਿਸੇ ਦੇ, ਨੂਣ ਮਿਰਚ ਵਾਲੇ ਕਹਿੰਦਾ ਚੌਲ ਬਣਾ ਕੇ ਤਾਂ ਇਹਨੂੰ ਖਵਾ ਤਾਂ ਦੇਵਾਂਗੇ, ਕਹਿੰਦਾ ਚੱਲ ਮਿੱਠਾ ਨਾ ਸੀ। ਉਹ ਕਹਿੰਦੀ ਠੀਕ ਹੈ। ਚਲੋ ਭਾਈ ਵਗ ਗਿਆ, ਜਾ ਕੇ ਮਸ਼ੀਨ ਵਾਲਿਆਂ ਦੇ ਚੌਲ ਚੁਗਣ ਲੱਗ ਗਿਆ ਕੂੜੇ 'ਚੋਂ। ਉੱਥੇ ਲੋਕ ਬੈਠੇ ਨੇ, ਮਸ਼ੀਨ ਵਾਲਾ ਬੈਠਾ, ਸਾਰੇ ਹੱਸਦੇ ਨੇ ਉਹਨੂੰ ਦੇਖ ਕੇ, ਕਹਿੰਦੇ ਲੈ ਕੀ ਚੱਜ ਫੜੇ ਨੇ, ਅਕੇ ਇੰਨਾ ਕੁਛ ਰੱਖਿਆ ਨਹੀਂ ਗਿਆ, ਅਕੇ ਉਹਨੂੰ ਮਿਹਣੇ ਮਾਰਦੇ ਨੇ, ਕਹਿੰਦੇ ਭਾਈ ਤਾਂ ਕਿੱਥੇ ਪਹੁੰਚ ਗਿਆ, ਆਪ ਕਿਆ ਫਿਰਦਾ ਕੂੜੇ 'ਚੋਂ ਚੌਲ ਇਕੱਠੇ ਕਰਦਾ। ਉਹ ਜਿਹਦੀ ਮਸ਼ੀਨ ਸੀ ਉਹ ਕਹਿੰਦਾ ਸਾਨੂੰ ਤਾਂ ਫੇਰ ਵੀ ਪਿੰਡ ਦਾ ਬੰਦਾ ਹੈ, ਤਰਸ ਆਉਂਦਾ, ਕਹਿੰਦਾ ਇੱਥੇ ਨਾ ਚੁਗ, ਆ ਜਾ, ਕਹਿੰਦਾ ਤੈਨੂੰ ਮੈਂ ਹੀ ਦੇ ਦਿੰਦਾ ਦੋ ਮੁੱਠੀਆਂ ਚੌਲਾਂ ਦੀਆਂ। ਕੋਲੇ ਵਗ ਗਿਆ, ਉਂਜਲ ਭਰ ਕੇ ਚੌਲਾਂ ਦਾ ਪਾਤਾ ਭਾਈ ਉਹਨੇ, ਘਰੇ ਆ ਗਿਆ। ਉੱਧਰੋਂ ਘਰ ਵਾਲੀ ਬਾਗੀ ਨੂਣ ਮਿਰਚ ਮੰਗਣ ਗੁਆਂਢੀਆਂ ਦੇ, ਉਹ ਕਹਿੰਦੇ ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਹੈ, ਤੁਸੀਂ ਤਾਂ ਫੇਰ ਆ ਖੜ੍ਹੇ ਇੱਥੇ ਮੰਗਦੇ ਮੰਗਾਉਂਦੇ, ਵੀ ਅੱਜ ਅੱਜ ਲੈ ਜਾ, ਅਸੀਂ ਨਹੀਂ ਮੁੜ ਕੇ ਦੇਣਾ। ਹੁਣ ਭਾਈ ਕੋਈ ਘਰੇ ਸਮਾਨ ਕੁਛ ਬਣਾ, ਭਾਂਡੇ ਬਣਾ, ਕਹਿੰਦਾ ਮੈਂ ਪਤੀਲਾ ਮੰਗ ਕੇ ਲਿਆਉਣਾ। ਹੋਰ ਗੁਆਂਢੀਆਂ ਦੇ ਪਤੀਲਾ ਮੰਗਣ ਵਗ ਗਿਆ ਚੌਲ ਰਿੰਨਣ ਨੂੰ। ਉਹ ਕਹਿੰਦੇ ਭਾਈ ਤੂੰ ਤਾਂ ਸਾਡਾ ਪਤੀਲਾ ਵੇਚ ਬੂਚ ਨਾ ਦੇਈਂ, ਤੂੰ ਤਾਂ ਇਹੋ ਜਿਹੀ ਹੈ, ਤੂੰ ਤਾਂ ਤੈਂ ਤਾਂ ਆਪਦਾ ਨਹੀਂ ਸਾਰਾ ਕੁਛ ਛੱਡਿਆ, ਇੰਨਾ ਕੁਛ ਸੀ ਤੇਰੇ ਘਰੇ, ਵੀ ਚੱਲ ਦੇ ਤਾਂ ਤੈਨੂੰ ਦਿੰਦੇ ਹਾਂ, ਵੀ ਤੂੰ ਵੇਚ ਨਾ ਦੇਈਂ।
ਉਹ ਭਾਈ ਲਿਆਇਆ, ਪਤੀਲਾ ਲਿਆਇਆ ਉਹਨਾਂ ਦੇ, ਆ ਕੇ ਚੌਲ ਉਬਾਲ ਲਏ, ਉਹਦੇ ਘਰ ਵਾਲੀ ਨੇ ਉਬਾਲੇ, ਊਈਂ ਪਾਣੀ 'ਚ ਉਬਾਲ ਕੇ ਪਾਣੀ ਨੂੰ ਕੱਢਤਾ ਵਿੱਚੋਂ, ਉੱਤੇ ਨੂਣ ਮਿਰਚ ਭੁੱਕ ਕੇ ਪੰਡਤ ਜੀ ਨੂੰ ਕਹਿੰਦੇ, ਤੁਸੀਂ ਤਾਂ ਛਕੋ, ਵੱਡੇ ਵਡੇਰੇ ਹੋ ਤੁਸੀਂ, ਪੰਡਤ ਹੋ, ਵੀ ਦੀਵਾਲੀ ਦੀ ਰੋਟੀ ਹੈ ਸਾਡੀ ਸਿਆਣਿਆਂ ਬਜ਼ ਉਹਨਾਂ ਦੀ ਬਜ਼ੁਰਗਾਂ ਦੀ, ਵੀ ਤੁਸੀਂ ਵੱਡੇ ਵਡੇਰਿਆਂ ਦੀ ਰੋਟੀ ਛਕੋ। ਭਾਈ ਉਹ ਉਹ ਕਹਿੰਦਾ ਵੀ ਤੁਸੀਂ, ਕਹਿੰਦੇ ਜੀ ਕੋਈ ਨਾ, ਵੀ ਅਸੀਂ ਤਾਂ ਤੁਹਾਨੂੰ ਖਵਾ ਕੇ ਖੁਸ਼ ਹਾਂ, ਵੀ ਬਸ ਉਹੀ ਗੱਲ ਉਹਦੀ ਸੱਤੋ ਸੱਤ 'ਤੇ ਆ ਗਏ, ਵੀ ਸੱਤ ਵਚਨ ਜੀ, ਤੁਸੀਂ ਛਕੋ, ਅਸੀਂ ਖੁਸ਼ ਹਾਂ। ਚਲੋ ਭਾਈ ਹੇਠਾਂ ਕੱਪੜਾ ਵਿਛਾਤਾ, ਬੋਰੀ ਵਿਛਾਤੀ, ਉੱਤੇ ਬਹਿ ਗਿਆ ਪੰਡਤ, ਰੋਟੀ ਚੌਲ ਖਾ ਲਏ ਉਹਨੇ। ਖਾ ਕੇ ਉਹ ਤਾਂ ਉੱਥੇ ਹੀ ਡਿੱਗ ਪਿਆ। ਡਿੱਗ ਕੇ ਜਦੋਂ ਉਹਨਾਂ ਨੇ ਦੇਖਿਆ ਦੋਹਾਂ ਜੀਆਂ ਨੇ ਵੀ ਇਹਨੂੰ ਕੀ ਹੋ ਗਿਆ, ਇਹਨੂੰ ਕੀ ਹੋ ਗਿਆ, ਹੁਣ ਤਾਂ ਚੌਲ ਖਾਂਦਾ। ਚੌਲ ਖਾਂਦੇ ਖਾਂਦੇ ਤੋਂ ਭਾਈ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਮਰ ਗਿਆ, ਨਬਜ਼ਾਂ ਨੁਬਜ਼ਾਂ ਫੜ ਕੇ ਦੇਖੀ, ਕਹਿੰਦੇ ਜੀ ਇਹ ਤਾਂ ਮਰ ਗਿਆ। ਉਹਦੇ ਘਰ ਵਾਲੀ ਕਹਿੰਦੀ, ਹੁਣ ਕੀ ਕਰਾਂਗੇ? ਕਹਿੰਦੀ, ਨਾ ਕੋਈ ਲੱਕੜ ਪਾਥੀ, ਆਪਾਂ ਤਾਂ ਇਹਨੂੰ ਫੂਕਾਂਗੇ, ਇੰਨੀ ਲੱਕੜ ਕਿੱਥੋਂ ਆਊਗੀ? ਲੱਕੜ ਤਾਂ ਲੱਕੜ, ਕਹਿੰਦੀ ਜੇ ਕਿਸੇ ਨੂੰ ਦੱਸਾਂਗੇ, ਕਹਿੰਦੀ ਆਪਣਾ ਤਾਂ ਸੱਚ ਨਹੀਂ ਮੰਨਣਾ ਕਿਸੇ ਨੇ ਵੀ ਐਂ ਪੰਡਤ ਕਿਵੇਂ ਮਰ ਗਿਆ ਬੈਠਾ ਬੈਠਾ। ਕਹਿੰਦੀ ਆਪਣਾ ਕੋਈ ਉਲਟਾ ਕੰਮ ਹੀ ਨਾ ਪੈ ਜੇ, ਕਹਿਣਗੇ ਵੀ ਤੁਸੀਂ ਮਾਰਤਾ। ਸੋਚਾਂ 'ਚ ਪੈ ਗਏ ਭਾਈ। ਫੇਰ ਉਹਦੇ ਘਰ ਵਾਲੀ ਕਹਿੰਦੀ, ਤੂੰ ਐਂ ਕਰ, ਅੰਦਰ ਹੀ ਟੋਆ ਪੱਟ ਲੈ, ਕਹਿੰਦੀ ਇੱਥੇ ਹੀ ਇੰਨੇ ਕੁ ਥਾਂ 'ਚ ਹੀ, ਕਹਿੰਦੀ ਟੋਆ ਪੱਟ, ਕਹਿੰਦੀ ਆਪਾਂ ਦੱਬ ਦਾਂਗੇ ਇਹਨੂੰ। ਉਹ ਕਹਿੰਦਾ ਠੀਕ ਹੈ, ਕਹਿੰਦਾ ਕਹਿੰਦਾ ਉਹ ਮੇਰਾ ਦੋਸਤ ਹੈ ਫਲਾਨਾ, ਕਹਿੰਦਾ ਕਹੀ ਦੇ ਦੇਣਗੇ, ਉਹਨਾਂ ਦੇ ਕਹੀ ਮੰਗ ਕੇ ਲਿਆਉਣਾ। ਤਾਂ ਉਹਨਾਂ ਦੇ ਭਾਈ ਕਹੀ ਲੈਣ ਗਿਆ, ਜਾ ਕੇ ਹਾਕ ਮਾਰੀ, ਤਾਇਆ ਕਹੀ ਚਾਹੀਦੀ ਹੈ। ਉਹ ਕਹਿੰਦਾ ਕਿਹੜੀ ਕਹੀ, ਤੂੰ ਤਾਂ ਕਹਿੰਦਾ ਵੇਚ ਦੇਂਗਾ, ਤੇਰਾ ਕੀ ਹੈ, ਤੈਂ ਤਾਂ ਆਪਦਾ ਨਹੀਂ ਕੁਛ ਛੱਡਿਆ। ਤਾਂ ਉਹ ਜਿਹੜਾ ਦੋਸਤ ਤੀ ਉਹਦਾ, ਉਹ ਫਿਰ ਅੰਦਰੋਂ ਬੋਲਦਾ, ਕਹਿੰਦਾ ਬਾਪੂ ਦੇ ਦੇ ਕਹੀ ਕੋਈ ਨਾ, ਕਹਿੰਦਾ ਜਿੱਥੇ ਇੰਨਾ ਕੁਛ ਗਮਾਇਆ, ਕਹਿੰਦਾ ਇੱਕ ਕਹੀ ਗਮਾਈ ਜਾਊਗੀ ਤਾਂ ਕੀ ਹੈ, ਕਹਿੰਦਾ ਚੱਲ ਦੇ ਦੇ ਇਹਨੂੰ ਕਹੀ। ਦੇਤੀ ਭਾਈ, ਦਿੱਤੀ ਹੋਈ ਆ ਕੇ ਰਾਤ ਨੂੰ ਟੋਆ ਪੱਟਿਆ। ਜਦੋਂ ਟੋਆ ਪੱਟ ਰਿਹਾ ਤਾਂ ਹੇਠੋਂ ਗਾਗਰ ਭਰੀ ਹੋਈ ਸੋਨੇ ਚਾਂਦੀ ਦੀ ਨਿਕਲ ਆਈ। ਨਿਕਲੀ ਹੋਈ ਉਹ ਤਾਂ ਖੁਸ਼ ਹੋ ਗਏ ਦੇਖ ਕੇ ਵੀ ਆਹਾ ਹਾ ਹਾ, ਇਹ ਤਾਂ ਸੋਨਾ ਚਾਂਦੀ ਮਿਲ ਗਿਆ ਆਪਾਂ ਨੂੰ ਤਾਂ। ਉਹਦੇ ਘਰ ਵਾਲੀ ਕਹਿੰਦੀ, ਤੂੰ ਐਂ ਕਰ, ਇਹਨੂੰ ਕੱਢ ਲੈ ਬਾਹਰ ਗਾਗਰ ਨੂੰ, ਕਹਿੰਦੀ ਟੋਆ ਹੋਰ ਡੂੰਘਾ ਕਰ, ਕਰਕੇ ਕਹਿੰਦੀ ਪੰਡਤ ਦਾ ਕੰਮ ਨਿਬੇੜ ਪਹਿਲਾਂ, ਕਹਿੰਦੀ ਕਿਤੇ ਆਪਣੇ ਗਲ ਨਾ ਪੈ ਜੇ ਕੋਈ ਗੱਲਬਾਤ। ਭਾਈ ਟੋਆ ਪੱਟਿਆ, ਪੰਡਤ ਵਿੱਚ ਧਰਿਆ, ਧਰ ਕੇ ਉੱਤੇ ਮਿੱਟੀ ਪਾਤੀ, ਦੱਬਤਾ।
ਤਾਂ ਦੱਬਿਆ ਹੋਇਆ ਫਿਰ ਬਹਿ ਕੇ ਗੱਲਾਂ ਕਰਦੇ ਨੇ ਕੋਲੇ ਹੀ, ਉੱਥੇ ਖੜ੍ਹੇ ਖੜ੍ਹੇ ਦਾ ਮਿੱਟੀ ਪਾ ਕੇ। ਕਹਿੰਦਾ ਚੱਲ ਪੰਡਤ ਦਾ ਤਾਂ ਕੰਮ ਨਿਬੜ ਗਿਆ, ਕਹਿੰਦਾ ਆਪਾਂ ਨੂੰ ਹੁਣ ਬਚਾਅ ਹੋ ਗਿਆ ਆਪਣਾ। ਘਰ ਵਾਲੀ ਨੂੰ ਕਹਿੰਦਾ ਆਪਾਂ ਨੂੰ, ਕਹਿੰਦਾ ਇਹ ਤਾਂ ਗੱਲ ਸੱਚੀ ਹੋਈ ਹੈ, ਕਹਿੰਦਾ ਆਪਾਂ ਨੂੰ ਉਦੋਂ ਉਹ ਭਾਈ ਦੇ ਕਰਮ ਨੇ ਕਹਿੰਦਾ ਕਿਹਾ ਤੀ ਵੀ ਤੇਰਾ ਕਰਮ ਜਾਗੂਗਾ ਦੀਵਾਲੀ ਵੇਲੇ, ਕਹਿੰਦਾ ਇਹ ਤਾਂ ਸੱਚੀ ਓ ਕਰਮ ਜਾਗ ਪਿਆ ਆਪਣਾ ਤਾਂ। ਅਤੇ ਉਹ ਜਿਹੜਾ ਵਿੱਚੋਂ ਪੰਡਤ ਦੱਬਿਆ ਹੋਇਆ ਤੀ, ਉਹ ਕਹਿੰਦਾ ਉੱਥੋਂ ਆਵਾਜ਼ ਆਈ ਫਿਰ ਉਹਨਾਂ ਨੂੰ, ਕਹਿੰਦਾ ਭਾਈ ਤੁਸੀਂ, ਮੈਂ ਮੈਂ ਕਹਿੰਦਾ ਕੋਈ ਪੰਡਤ ਪੁੰਡਤ ਨਹੀਂ, ਮੈਂ ਤਾਂ ਪੰਡਤ ਦਾ ਰੂਪ ਧਾਰ ਕੇ ਆਇਆ ਤੀ ਤੁਹਾਡੇ ਲਵੇ। ਕਹਿੰਦਾ ਮੈਂ ਤੁਹਾਡਾ ਕਰਮ ਆ, ਕਹਿੰਦਾ ਹੁਣ ਤੁਸੀਂ ਰੱਖਣ ਵਾਲੇ ਹੋਵੋਗੇ ਤਾਂ ਮੈਨੂੰ ਰੱਖ ਲਿਓ। ਕਹਿੰਦਾ ਜੇ ਮੈਂ ਨਾ ਮਰਦਾ ਤਾਂ ਤੁਸੀਂ ਟੋਆ ਨਹੀਂ ਤੀ ਪੱਟਣਾ, ਟੋਆ ਨਹੀਂ ਤੀ ਪੱਟਣਾ, ਤੁਹਾਨੂੰ ਗਾਗਰ ਕਿੱਥੋਂ ਥਿਆਉਂਦੀ, ਇਹ ਗਹਿਣਾ ਗੱਟਾ ਸੋਨਾ ਚਾਂਦੀ ਕਿੱਥੋਂ ਥਿਆਉਂਦਾ? ਤੁਸੀਂ ਹੁਣ ਇਹਨੂੰ ਸਾਂਭ ਕੇ ਰੱਖਿਓ ਆਪਦੇ ਭਾਈ ਵਾਂਗੂ, ਇਹਨੂੰ ਆਪ ਦੁੱਗਣਾ ਚੌਗਣਾ ਕਰਿਓ, ਵਧਾਇਓ ਇਹਨੂੰ, ਘਟਾਇਓ ਨਾ, ਵੇਚਿਓ ਵੱਟਿਓ ਨਾ। ਉਲਟ ਕੰਮ ਜਿਹੜੇ ਤੂੰ ਖਾਣ ਪੀਣ ਲੱਗ ਗਿਆ ਉਹ ਨਾ ਕਰੀਂ, ਵੀ ਮੈਂ ਤੇਰਾ ਕਰਮ ਆ, ਤੇਰੇ ਘਰ 'ਚ ਹੀ ਬਹਿ ਗਿਆ ਮੈਂ, ਹੁਣ ਤੇਰੇ ਨਾਲ ਬੈਠਾ, ਜੇ ਮਾੜੇ ਕਰਮ ਕਰੇਗਾ ਮੈਂ ਤੇਰਾ ਖਹਿੜਾ ਛੱਡ ਜੂੰ। ਸੋ ਹੱਸਦੇ ਨੇ ਵੱਸਦੇ ਨੇ ਭਾਈ, ਇੰਨੀ ਕੁ ਮੇਰੀ ਬਾਤ ਹੈ। ਸਿਆਣਿਆਂ ਦੀਆਂ ਗੱਲਾਂ ਸੱਚੀਆਂ ਨੇ, ਚੰਗੇ ਮਾੜੇ ਕਰਮ ਬੰਦੇ ਦੇ ਨਾਲ ਹੀ ਹੁੰਦੇ ਨੇ। ਮਾੜੇ ਕੰਮ ਕਰਾਂਗੇ ਤਾਂ ਕਰਮ ਆਪੇ ਮਾੜੇ ਹੋ ਜਾਂਦੇ ਨੇ, ਚੰਗੇ ਕਰਾਂਗੇ ਤਾਂ ਸਿੱਧੇ ਕਰਮ ਆਪੇ ਚੰਗੇ ਹੋ ਜਾਂਦੇ ਨੇ, ਸਿੱਧੇ ਹੋ ਜਾਂਦੇ ਨੇ। ਸੋ ਮਨਜ਼ੂਰ ਕਰਿਓ। ਧੰਨਵਾਦ ਜੀ।